ਬੈਲਾ ਦਿੱਤੀ ਬਈ ਨਮਾ, ਸੋਹਣੀ ਬਣਾਤੀ, ਵਧੀਆ ਐਨ ਠੰਡੀ ਹੋ ਰਹੀ ਆ ਪੂਰੀ। ਅੱਜ ਮਿੱਤਰੋ ਬਿਠਾਵਾਂਗੇ ਆਪਾਂ ਆਹ ਬੱਚਿਆਂ ਨੂੰ ਛਤਰੀ ਤੇ ਖੁੱਲਾ, ਕਿਉਂਕਿ ਬਈ ਆਹ ਬੱਚਿਆਂ ਦੀਆਂ ਕਰਾਉਣੀਆਂ ਨੇ ਆਪਾਂ ਉਡਾਈਆਂ। ਬੱਚੇ ਸਾਰੇ ਚੰਗੇ ਨੇ, ਬਾਕੀ ਉਡਾ ਕੇ ਪਤਾ ਲੱਗੂ ਕਿਵੇਂ ਉੱਡਦੇ ਨੇ। ਆਹ ਖੁੱਡੇ 'ਚ ਪਈਆਂ ਨੇ ਬਈ ਆਪਣੀਆਂ ਦੋਨੇ ਛਤਰੀਆਂ ਨਾਲੇ ਢਾਂਗੀ। ਆਹ ਆਪਾਂ ਕੱਢ ਲੈਨੇ ਆ। ਆ ਫੜ, ਇੱਕ ਛਤਰੀ ਚੱਕ ਲੈਨੇ ਆ। ਪਹਿਲਾਂ ਤਾਂ ਬਈ ਛਤਰੀ ਲਾ ਲਈਏ ਆਪਾਂ। ਮੈਂ ਕੱਸ ਦਿੰਦਾ, ਛੱਡ ਦੇ। ਕੰਮ ਲੋਟ ਆ। ਆਹ ਪਾ ਲੈਨੇ ਆ ਬਈ ਆਪਾਂ ਜਾਲ ਆਹ ਸਟੈਂਡ ਵਾਲੀ ਢਾਂਗੀ ਦੇ ਵਿੱਚ, ਇੱਥੇ ਪਾ ਕੇ ਲਾਵਾਂਗੇ। ਇੰਨਾ ਬਹੁਤ ਆ ਫਿਰ, ਬਾਹਲਾ ਉੱਚਾ ਆਪਾਂ ਫਿਰ ਡਿੱਗ ਪੂਗਾ ਬਾਹਲਾ ਉੱਚਾ ਤਾਂ। ਆਹ ਛਾਤਰੀ ਨੂੰ ਬਈ ਆਪਾਂ ਲਾਵਾਂਗੇ ਇਧਰਲੇ ਖੂੰਜੇ 'ਚ, ਇੱਥੇ। ਬਹੁਤ ਇੰਨੀ ਤਾਂ ਹਨਾ। ਛਾਤਰੀ ਗਈ ਲੱਗ। ਲਿਆ, ਚੱਲ ਵੀ ਅੰਦਰ, ਲੈ ਵੀ ਚੱਲ ਅੰਦਰ। ਫੰਗ ਫੁੰਗ ਨਾ ਪੱਟਦੀ, ਚੱਲ ਵੀ ਅੰਦਰ। ਆ ਲਿਆ ਬੱਚੇ, ਆ ਬੱਚੇ ਬਾਹਲੇ ਚੰਗੇ ਆ ਬਈ, ਕਾਲੀ ਨੋਕ ਵਾਲੇ ਦੇ ਬੱਚੇ ਨੇ ਇਹ। ਤੇ ਆ ਤਾਂ ਮੈਨੂੰ ਲੱਗਦਾ ਕਬੂਤਰ ਬਣੂਗਾ। ਇੱਧਰ ਹੋਈ, ਉਹ ਕਬੂਤਰ ਹੀ ਬਣੂ, ਜਮਾ ਆਪਦੀ ਮਾਂ ਤੇ ਗਈ ਆ ਕਾਲੀ ਨੋਕ ਵਾਲੀ ਤੇ। ਫੜ ਲਾ ਉਹਨੂੰ ਵੀ। ਆਹ ਕਬੂਤਰ ਬਣੂ। ਦੋਨੇ ਬੱਚੇ ਬਹੁਤ ਚੰਗੇ ਆ ਬਈ। ਲੈ ਵੀ ਚੱਲ ਅੰਦਰ। ਬੱਚੇ ਮਿੱਤਰੋ ਆਪਾਂ ਕੱਢ ਲਏ। ਆ ਜਾਓ ਵੀ ਬੱਚੋ। ਆ ਲਿਆਂਦੇ ਬਈ ਬੱਚੇ ਆਪਾਂ ਉੱਤੇ ਕੋਠੀ ਤੇ। ਆ ਜਾਓ ਬਈ, ਫਿਰ ਬਿਠਾਈਏ ਬੱਚਿਆਂ ਨੂੰ। ਜਾਲ ਦਾ ਮੂੰਹ ਖੋਲ ਲੈਨੇ ਆ। ਲੈ ਵੀ ਚੱਲ।
ਇਹਦੀ ਵੀ ਉਹਦੀ।
ਬਸ ਦੋ ਦੀ ਨੇ, ਹਾਂ।
ਉਹ ਕਿਉਂ ਲਾਉਣਾ?
ਲਓ ਜੀ, ਆ ਵੀ ਛੱਡ ਤੇ ਦੋ, ਤਿੰਨ, ਇੱਕ ਰਹਿ ਗਿਆ ਲਾਸਟ। ਪੇਂਟਰ ਵੀ ਪੁੱਛੀਏ ਯਾਰ, ਖੁੱਡੇ ਰੰਗ ਕਰਾਉਣੇ ਆ ਆਪਾਂ।
ਪੇਂਟਰ ਉਹ ਦੇਖੋ ਸਾਹਮਣੇ।
ਉਹ ਤਾਂ ਉਹਦੇ ਵਾਲੇ ਨੇ, ਪੁੱਟੀ ਵਾਲੇ ਨੇ।
ਨਾ, ਕੋਈ ਮਰਜ਼ੀ ਕਰਾ ਲੈ।
ਅੱਛਾ, ਬੱਚੇ ਬਿਠਾਤੇ ਮਿੱਤਰੋ ਜਾਲ 'ਚ, ਅੱਜ ਦਾ ਦਿਨ ਜਾਲ 'ਚ ਨੇ ਇਹ, ਕੱਲ ਤੋਂ ਛਤਰੀ ਤੇ ਖੁੱਲੇ ਬਿਠਾਵਾਂਗੇ ਬਈ। ਅੱਜ ਆਏ ਆ ਬਈ ਹਨਾ, ਕਈ ਦਿਨਾਂ ਬਾਅਦ ਬਾਹਰ ਕੱਢੇ ਨੇ ਤਾਂ ਕਰਕੇ ਜਾਲ 'ਚ ਪਾਤੇ। ਬਸ ਅੱਜ ਹੁਣ ਜਦੋਂ ਛੱਡਾਂਗੇ ਇਹਨਾਂ ਨੂੰ ਆਹ ਖੁੱਡੇ 'ਚ ਹੀ ਛੱਡਾਂਗੇ, ਉਦੋਂ ਬਾਅਦ ਥੱਲੇ ਲੈ ਜਾਂਗੇ। ਕੱਲ ਨੂੰ ਫਿਰ ਛਤਰੀ ਤੇ ਬਿਠਾ ਕੇ ਖੁੱਲੇ ਫਿਰ ਆਹ ਖੁੱਡੇ 'ਚ ਵਾੜਾਂਗੇ। ਤਾਂ ਬਈ ਨਾਲੇ ਇੰਨੇ 2 ਦਿਨਾਂ 'ਚ ਆਪਾਂ ਫੱਟੀਆਂ ਲਵਾ ਲਾਂਗੇ, ਫਿਰ ਸਾਰੇ ਕਬੂਤਰਾਂ ਨੂੰ, ਸਾਰੇ ਡਾਊਨ ਵਾਲੇ ਬੱਚਿਆਂ ਨੂੰ ਆਹ ਨਵੇਂ ਖੁੱਡਿਆਂ 'ਚ ਸ਼ਿਫਟ ਕਰ ਦਾਂਗੇ। ਖੋਲ ਦੇ ਗੇਟ ਇਹਨਾਂ ਦਾ, ਡਾਕੂ ਤੇ ਦੋਨੇ ਮੁਰਗੀਆਂ ਦਾ। ਅੱਜ ਬਈ ਰੱਖਾਂਗੇ ਆਪਾਂ ਆਹ ਡਾਕੂ ਮੁਰਗੇ ਦੇ ਆਂਡੇ ਮਸ਼ੀਨ 'ਚ। ਆ ਜਾਓ ਬਈ, ਆ ਆ ਆ ਆ ਆ। ਤੇ ਆਹ ਬੱਚੇ ਦੇਖ ਲੈਨੇ ਆ, ਆਹ ਬੱਚੇ ਸਾਰੇ ਠੀਕ ਆ ਬਈ ਆਪਣੇ। ਆਹ ਟਰਕੀ ਦਾ ਬੱਚਾ ਵੀ ਤਗੜਾ ਹੋ ਗਿਆ ਹਨਾ ਓਏ।
ਹਾਂ,
ਆਹ ਫਿਰਦਾ, ਆਹ ਫਿਰਦਾ ਬਈ ਟਰਕੀ ਦਾ।
ਇਹ ਤਾਂ ਜਮੇ
ਚਲੋ ਆ ਜਾਓ ਬਈ ਫਿਰ ਕਰੀਏ ਬੰਦ। ਆਪਣੇ ਕੋਲੇ ਵੀਰੇ ਇਹਦੇ 12 ਅੰਡੇ ਹੋ ਰਹੇ ਨੇ ਡਾਕੂ ਦੇ। ਅੱਜ 12 ਦੇ 12 ਅੰਡੇ ਆਪਾਂ ਮਸ਼ੀਨ 'ਚ ਰੱਖ ਦਾਂਗੇ। ਨਾਲੇ ਬਈ ਆਹ ਦੇਖੋ ਪੂੰਝਾ, ਦੇਖੋ ਕਿੰਨਾ ਸੋਹਣਾ ਕੱਢਿਆ ਇਹਨੇ, ਨਵਾਂ ਪੂੰਝਾ ਕੱਢਿਆਗਾ, ਬਹੁਤ ਸੋਹਣਾ ਪੂੰਝਾ ਕੱਢਿਆ ਬਈ। ਲੰਬਾ ਦੇਖੋ ਕਿੱਡਾ ਪੂੰਝਾ। ਓਏ ਆਪਣੇ ਆਹ ਚੂਚੇ ਨੂੰ ਕੀ ਹੋ ਗਿਆ ਓਏ ਚਿੱਟੇ ਨੂੰ? ਇਹ ਤੋਂ ਤਾਂ ਤੁਰਿਆ ਹੀ ਨਹੀਂ ਜਾਂਦਾ ਯਾਰ, ਲੱਤਾਂ ਦੇਖੋ ਕਿਵੇਂ ਹੋ ਗਈਆਂ ਇਹਦੀਆਂ। ਓਹੋ ਹੋ, ਇਹਨੂੰ ਕੀ ਹੋ ਗਿਆ ਯਾਰ? ਆਹ ਕੀ ਚੱਕਰ ਹੋ ਗਿਆ ਬਈ? ਬੱਚਾ ਬਈ ਆਪਾਂ ਫੜ ਲਿਆ, ਦਿਖਾਈ ਇਹਦੀ ਲੱਤ ਸਿੱਧੀ ਕਿਉਂ ਨਹੀਂ ਹੁੰਦੀ ਯਾਰ, ਗੱਲ ਕੀ ਆ? ਦੂਜੀ ਦਿਖਾਈ
ਦੇਖੋ।
ਯਾਰ, ਮੈਨੂੰ ਲੱਗਦਾ ਇਹਦੇ ਯਾਰ ਕੁਝ ਵੱਜਿਆਗਾ ਯਾਰ, ਲੱਤ ਇੱਥੋਂ ਨੀਲੀ ਹੋ ਰਹੀ ਹੈਗੀ। ਤਾਂ ਬਈ ਕਮੈਂਟ ਕਰਕੇ ਪੱਕਾ ਦੱਸਿਓ ਬਈ ਕਿ ਚੱਕਰ ਕੀ ਆ ਹਨਾ ਯਾਰ, ਕੋਈ ਊਂ ਦਿੱਕਤ ਆਈ ਆ ਜਾਂ ਕੋਈ ਸੱਟ ਫੇਟ ਕਰਕੇ ਆ, ਪੱਕਾ ਦੱਸਿਓ ਬਈ।
ਹਾਂ, ਜੇ ਡਾਕੂ ਨੇ ਪੈਰ ਨਾ ਧਰਤਾ ਹੋਵੇ।
ਦੇਖੋ ਚੱਲ ਇੱਕ ਵਾਰੀ ਪਤਾ ਲੱਗ ਜੂ, ਦਵਾਈ ਲਾ ਦਾਂਗੇ, ਮੂਵ ਲਾ ਦਾਂਗੇ।
ਧਰ ਦਈਏ।
ਆਹ ਮੁਰਗੀ ਨੇ ਲੱਗਦਾ ਸੇਵਾ ਮੰਗ ਲਈ, ਜਦੋਂ ਇਹਨੂੰ ਛੇੜਦੇ ਆ ਹਨਾ, ਆਏ ਐਂ ਕਰਦੀ ਆ। ਕੀਰ ਤੋਂ ਫਸੀ ਤਾਂ ਨਹੀਂ ਬੈਠੀ?
ਅਸੀਂ ਬੈਠੀ ਆ।
ਫਸੀ ਬੈਠੀ ਆ। ਆਂਡਾ ਵੀ ਤਾਂ ਰੱਖਿਆ ਦੇਖ।
ਕਿਹਾ ਸੀ ਨਾ ਮੈਂ।
ਇੱਕ ਮਿੰਟ, ਸੇਵਾ ਮੰਗ ਰੱਖੀ ਐ ਇਹਨੇ।
ਫਿਰ ਆਂਡਾ ਕਿਵੇਂ ਧਰਿਆ?
ਓਹੋ ਆਂਡੇ ਤੇ ਤਾਂ ਬੈਠੀ ਆ।
ਆਂਡਾ ਫਿਰ ਇਹ ਨਹੀਂ ਧਰਿਆ ਹੋਣਾ।
ਇਹ ਆ ਲੈ, ਆ ਤਾਂ ਨਿਕਲ ਗਿਆ। ਇਹ ਹੁਣ ਦੇਖੀ ਉਹ ਬਹਿ ਗਈ ਆਂਡੇ ਤੇ, ਸੇਵਾ ਮੰਗ ਲਈ। ਇਹਨੂੰ ਨਮਾਉਣਾ ਪਊਗਾ।
ਆਂਡੇ ਵੀ ਧਰ ਦਿਓ ਫਿਰ।
ਚੱਲ ਇਹਨੂੰ ਚੱਕ ਨੂੰ ਨਮਾਈਏ, ਗਰਮੀ 'ਚ ਤਾਂ ਬਿਠਾ ਨਹੀਂ ਸਕਦੇ ਸੇਵਾ ਤੇ। ਲਿਆ ਲਿਆ ਲਿਆ
ਉਹ ਲਾਲ ਮੁਰਗੀ ਨੂੰ ਵੀ ਨਵਾ ਦਾਂਗੇ।
ਲਿਆ ਇੱਧਰ, ਇਹਦੇ ਕੋਲੇ ਕਰ ਲਾ, ਉੱਥੇ ਕਰ ਲਾ ਖੂੰਜੇ 'ਚ। ਇੱਧਰ ਦੀ, ਇੱਧਰ ਦੀ ਹੈ। ਚੱਲ ਪਰ ਬੈਲਾ ਚੁੱਪ ਕਰ ਜਾ, ਜੇ ਹੁਣ ਭੌਂਕੀਆਂ ਹਿਸਾਬ ਲਾ ਲਈ। ਚੱਲ ਡਬੋ ਇਹਨੂੰ ਵਿੱਚ, ਸਾਰੀ ਡਬੋ ਕੇ ਕੱਢ ਲੈ ਇੱਕਦਮ, ਸਾਰੀ ਸਾਰੀ ਡਬੋ ਕੇ ਕੱਢ ਲਾ, ਡਬੋ ਦੇ। ਹਾਂ ਹਾਂ ਬਸ, ਹਾਂ ਹੁਣ ਨਹੀਂ ਮੰਗਦੀ ਇਹ ਸੇਵਾ। ਓ ਹੋ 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 ਹੋ, ਪਰਾਂ ਹੋ ਜਾ, ਛੱਡ ਕਾ ਤੂੰ ਇੱਥੇ, ਚੱਲ ਭੱਜ। Very good.
ਤੂਫਾਨ। ਓਏ ਹੋਏ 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 ਹੋਏ,
ਓਏ ਓਏ
ਆਹ ਕੀ ਹੋ ਗਿਆ ਓਏ? ਸਿਰ ਵੀ ਖਾ ਗਈ।
ਓਏ,
ਓਹੋ, ਥੱਲੋਂ ਤਾਂ ਜਮੀ ਪਾੜ ਰੱਖਿਆ ਓਏ, ਥੱਲੋਂ ਤਾਂ ਦੇਖਣ ਵਾਲਾ ਹੈ ਹੀ ਨਹੀਂ ਇਹ। ਮਿੱਤਰੋ ਬਈ ਆਪਣੇ BAAZ ਨੂੰ ਬਿੱਲੀ ਖਾ ਗਈ ਬਈ ਹਨਾ, ਰਾਤ ਨੂੰ ਇੱਥੋਂ ਕੱਢਿਆ ਹੋਣਾ ਇਹ, ਬਾਹਰ ਡਿੱਗਿਆ ਪਿਆ ਤੇ ਥੱਲੋਂ ਬਈ ਸਾਰਾ ਖਾ ਰੱਖਿਆਗਾ, ਥੱਲੋਂ ਤਾਂ ਦੇਖਣ ਵਾਲਾ ਹੈ ਨਹੀਂ। ਇੱਥੇ ਲੱਗੇ ਪਏ ਨੇ ਇਹਦੇ ਫੰਗ, ਆਹ ਸੀ ਇੱਥੋਂ ਕੱਢਿਆ ਹੋਊ, ਕੱਢਿਆ ਪਤਾ ਨਹੀਂ ਕਿਵੇਂ ਬਈ, ਇੰਨੀਆਂ ਇੰਨੀਆਂ ਬਿਰਲਾਂ ਨੇ ਤੇ ਐਡਾ ਕਬੂਤਰ ਦੇਖੋ ਕਿਵੇਂ ਬਾਹਰ ਕੱਢਿਆ ਹੋਊ, ਕਿੰਨਾ ਔਖਾ ਹੋਇਆ ਹੋਊ ਵਿਚਾਰਾ ਯਾਰ। ਆ ਪਤਾ ਨਹੀਂ ਕਿਵੇਂ ਗਈ ਬਿੱਲੀ, ਬਹੁਤ ਟਾਈਮ ਹੋ ਗਿਆ ਸੀ, ਹੁਣ ਤਾਂ ਬਿੱਲੀ ਨਹੀਂ ਆਈ ਸੀ ਘਰੇ। ਬਾਹਰ ਦੇਖੋ ਕਿਵੇਂ ਕੱਢ ਰੱਖਿਆ ਬਈ ਆਹ ਪਿੰਜਰੇ ਚੋਂ, ਇੱਥੇ ਡਿੱਗਿਆ ਪਿਆ ਸੀ ਜਮਾ ਨਾਲ ਹੀ ਪਿੰਜਰੇ ਦੇ। ਇੱਧਰ ਦੇਖਦੇ ਆਂ ਬਈ, ਪਏ ਇੱਧਰ।
ਬਹੁਤ ਫੰਗ ਪਏ ਨੇ।
ਅੱਛਾ, ਗੱਡੀ ਥੱਲੇ ਖਾਦਾ ਹੋਊ ਫਿਰ ਤਾਂ ਹਨਾ।
ਹਾਂ ਹਾਂ, ਆਹ ਦੇਖੋ, ਆਹ ਦੇਖੋ। ਹਾਂ ਹਾਂ,
ਓਏ ਹਾਂ ਹਨਾ, ਆਹ ਪਿਆ ਫੰਗ ਗੱਡੀ ਦੇ ਥੱਲੇ।
ਗੱਡੀ ਥੱਲੇ ਆ।
ਇਹ ਫੰਗ ਨਾ ਇਹ ਜਦੋਂ ਇਹ ਫੜ ਫੜ ਕਰਦਾ ਹੋਊ ਉਦੋਂ ਗਏ ਨੇ, ਨਹੀਂ ਜੇ ਗੱਡੀ ਥੱਲੇ ਆ ਕੇ ਖਾਦਾ ਹੁੰਦਾ ਫਿਰ ਇੱਥੇ ਕਿਵੇਂ ਆ ਜਾਂਦਾ ਪਿੰਜਰੇ ਦੇ ਕੋਲੇ ਦੁਬਾਰੇ। ਤਾਂ ਪਿੰਜਰੇ ਦੇ ਕੋਲ ਹੀ ਪਿਆ, ਇਹਦੇ ਫੰਗ ਉੱਡ ਕੇ ਗਏ ਨੇ ਜਦੋਂ ਵਿਚਾਰਾ ਤੰਗ ਹੋਇਆ ਬਾਹਰ ਕੱਢਿਆਗਾ। ਬੜਾ ਮਾੜਾ ਹਾਲ ਹੋ ਰਿਹਾ ਬਈ ਥੱਲੋਂ ਤਾਂ। ਤਾਂ ਮਿੱਤਰੋ ਬਈ ਆਪਣਾ BAAZ ਨਹੀਂ ਰਿਹਾ ਤੇ ਆਜੋ ਬਈ ਇਹਨੂੰ ਲੈ ਕੇ ਚੱਲਦੇ ਆਂ ਤੇ ਆਪਾਂ ਵਿਚਾਰੇ ਨੂੰ ਦੱਬ ਦਿਆਂਗੇ। ਆਹ ਦੇਖ ਲਓ ਬਈ ਸਾਰੇ ਜਾਣੇ BAAZ ਨੂੰ ਅੱਜ ਚੱਲਿਆ ਹੈਗਾ ਤੁਹਾਡੇ ਕੋਲੋਂ। ਤਾਂ ਮਿੱਤਰੋ BAAZ ਨੂੰ ਲਿਆਏ ਬਈ ਆਪਾਂ ਬਾਹਰਲੇ ਪਾਸੇ, ਇੱਧਰ ਦੱਬਾਂਗੇ। ਪਹਿਲਾਂ ਵਾਲਾ BAAZ ਬਈ ਚੋਰੀ ਹੋ ਗਿਆ ਸੀ ਤੇ ਇਹਨੂੰ ਵਿਚਾਰੇ ਨੂੰ ਬਿੱਲੀ ਖਾ ਗਈ। ਆਜੋ ਬਈ ਫਿਰ ਕਰੀਏ ਵਿਚਾਰੇ ਨੂੰ ਅਲਵਿਦਾ। BAAZ ਦਿੱਤਾ ਆਪਾਂ ਰੱਖ ਤੇ ਇਹਦੇ ਉੱਤੇ ਪਾਉਂਦੇ ਆ ਮਿੱਟੀ। ਰੱਬ ਇਹਦੀ ਆਤਮਾ ਨੂੰ ਸ਼ਾਂਤੀ ਦੇਵੇ। ਵਾਹਿਗੁਰੂ। ਬਹੁਤ ਦੁੱਖ ਹੋ ਰਿਹਾ ਬਈ ਅੱਜ। ਇੱਧਰ ਆ ਗਏ ਬਈ ਆਪਣੇ ਬੱਚੇ, ਇਹਨਾਂ ਨੂੰ ਬਈ ਆਹ ਖੁੱਡੇ 'ਚ ਛੱਡਾਂਗੇ ਇੱਕ ਵਾਰੀ। ਸਾਰੇ ਬੱਚੇ ਤਾਂ ਆਪਾਂ ਬਾਅਦ 'ਚੋਂ ਸ਼ਿਫਟ ਕਰਾਂਗੇ ਜਦੋਂ ਫੱਟੀਆਂ ਫੁੱਟੀਆਂ ਲੱਗ ਗਈਆਂ, ਤਾਂ ਇਹਨਾਂ ਨੂੰ ਇੱਕ ਵਾਰੀ ਊਂ ਛੱਡਣ ਲੱਗਿਆ ਬਸ। ਚਲੋ ਬਈ ਅੰਦਰ ਚਲੋ ਚਲੋ ਚਲੋ। ਲਓ ਜੀ ਇੱਕ ਬੱਚਾ ਛੱਡਤਾ, ਬਹਿ ਜਾ ਬਈ ਬਹਿ ਜਾ। ਇੱਧਰ ਆ ਗਿਆ ਦੂਜਾ, ਬਹਿ ਜਾ ਵੀ ਤੂੰ ਵੀ ਬਹਿ ਜਾ। ਲੈ ਵੀ ਤੂੰ ਵੀ ਚੱਲ, ਬਾਹਰ ਨਾ ਭਾਜੀ, ਬਹਿ ਜਾ ਬਹਿ ਜਾ। ਫੰਗ ਨਿਕਲ ਗਿਆ ਹਨਾ ਪੂਛ ਚੋਂ। ਲਓ ਜੀ ਆ ਵੀ ਗਿਆ, ਬਹਿ ਜਾਓ ਬਈ ਬਹਿ ਜਾਓ ਬਹਿ ਜਾਓ। ਆ ਨੀਲਾ ਵੀ ਛੱਡਤਾ।
ਦੇ ਬਾਈ ਪੈਰ ਦੇ।
ਆ ਬੱਚੇ ਦਾ ਪੈਰ ਫਸ ਰਿਹਾ ਬਈ, ਤਾਗੇ ਇਹ ਚ ਫਸ ਗਿਆ। ਲਓ ਬਈ ਨਿਕਲ ਗਿਆ।
ਆ ਲੋ ਵੀ, ਆ ਸੀ ਲਾਸਟ ਬੱਚਾ। ਤਾਂ ਮਿੱਤਰੋ ਸਾਰੇ ਬੱਚੇ ਛੱਡਤੇ ਬਈ ਆਪਾਂ, 6 ਬੱਚੇ ਸੀ, ਤਿੰਨ ਆ ਲਾਲ ਜੇ ਨੇ, ਲਾਲ ਤੇ ਨੀਲੇ, ਤੇ ਤਿੰਨ ਚਿੱਟੇ। ਆਹ ਬਾਂਸ ਦੇਖਦੇ ਆਂ ਬਈ ਲਾ ਕੇ, ਜੇ ਲੱਗ ਗਿਆ ਤਾਂ ਇਹਦੇ ਉੱਤੇ ਬਹਿ ਜਾਣਗੇ। ਜਾਂ ਪੈਪ ਦੇਖ ਲਾਵਣ, ਆਹ ਪੈਪ ਪਈ ਹੈਗੀ, ਆਹ ਪਈ ਜਾਲੀਆਂ 'ਚ ਫਸ ਜੂ ਪੈਪ ਤਾਂ। ਲੈ ਇੱਕ ਤਾਂ ਆਪਦੇ ਆਪ ਹੀ ਬਹਿ ਗਿਆ ਆ ਕੇ।
ਖੜ ਜਾ, ਇੱਕ ਮਿੰਟ ਖੜ ਜਾ।
ਬਿਠਾਉਣੇ ਆ ਕਹਿੰਦੇ ਤੈਨੂੰ ਪੈਪ ਤੇ, ਖੜ ਜਾ ਉੱਤੋਂ ਦੀ ਕਰਕੇ। ਹਾਂ ਇਹ ਚ ਪਾ ਲਾ, ਆ ਵੀ ਠੀਕ ਆ ਕੰਮ ਬਈ। ਇੱਕ ਵਾਰੀ ਖੜ ਜੋ, ਖੜ ਜੋ, ਖੜ ਜੋ, ਬਸ ਸਹੀ ਆ ਹਨਾ। ਲੈ ਵੀ ਪੈਪ ਲਾਤੀ ਬਈ, ਇਹਦੇ ਤੇ ਬਹਿ ਜਾਣਗੇ। ਆ ਲਿਆਂਦਾ ਪਾਣੀ, ਆ ਜਾਓ ਬਈ ਤੁਹਾਡੀ ਨੋਕ ਲਵਾਈਏ। ਆ ਆ ਆ ਆਜੋ। ਆ ਸੀ ਬਈ ਇਹਨਾਂ ਦੇ ਦਾਣੇ, ਆ ਜਾਓ ਬਈ, ਆਓ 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 ਆਓ। ਦਾਣਾ ਤੇ ਪਾਣੀ ਰੱਖਤਾ ਬਈ, ਆ ਜਾਓ ਫਿਰ ਚੱਲੀਏ। ਕੰਮ ਇਹਨਾਂ ਦਾ ਲੋਟ ਆ, ਕਰਦੇ ਆ ਖੁੱਡਾ ਬੰਦ ਮਿੱਤਰੋ। ਇਹਨਾਂ ਤੇ ਵੀ ਮਾਰ ਦਈਏ ਰੰਗ ਯਾਰ ਕੱਲ ਨੂੰ ਹਨਾ, ਗੇਟਾਂ ਤੇ। ਗੇਟਾਂ ਤੇ ਤਾਂ ਆਪ ਹੀ ਮਾਰ ਦਾਂਗੇ, ਖੁੱਡੇ ਤੇ ਕਰਾ ਲਾਂਗੇ ਉਹਨਾਂ ਤੋਂ। ਮਿੱਤਰੋ ਇੱਧਰ ਕੱਢ ਲਿਆਂਦੇ ਡਾਕੂ ਦੇ ਆਂਡੇ ਤੇ ਨਾਲੇ ਆ ਲਿਆਂਦਾ ਪਾਣੀ ਦਾ ਡੋਂਗਾ। ਤਾਂ ਬਈ ਆਂਡੇ ਰੱਖਣ ਲੱਗੇ ਆਪਾਂ ਮਸ਼ੀਨ 'ਚ। ਮਸ਼ੀਨ 'ਚ ਰੱਖਣ ਤੋਂ ਪਹਿਲਾਂ ਡਾਕੂ ਦੇ ਆਂਡੇ ਚੈੱਕ ਕਰਾਂਗੇ ਵੀ ਆਂਡੇ ਠੀਕ ਨੇ ਕਿ ਖਰਾਬ। ਐਵੇਂ ਰੱਖਣ ਦਾ ਕੋਈ ਫਾਇਦਾ ਨਹੀਂ। ਤਾਂ ਬਈ ਜਿਹੜਾ ਆਂਡਾ ਪਾਣੀ 'ਚ ਥੱਲੇ ਵਗ ਗਿਆ ਉਹ ਠੀਕ ਆ, ਜਿਹੜਾ ਉੱਤੇ ਰਹਿ ਗਿਆ ਉਹ ਖਰਾਬ ਆ। ਆਜੋ ਫਿਰ ਪਾ ਕੇ ਦੇਖੀਏ। ਗਿਆ ਹਨਾ,
ਉਹ ਖਰਾਬ।
ਗਰਮੀ ਬਹੁਤ ਆ ਨਾ।
ਨਾ ਸਹੀ ਹੈ।
ਠੀਕ ਆ, ਅੰਡਾ ਥੱਲੇ ਗਿਆ।
ਖਰਾਬ।
ਆਹ ਅੰਡਾ ਖਰਾਬ ਲੱਗਦਾ ਯਾਰ ਹਨਾ, ਇੱਕਦਮ ਜੰਪ ਕਰਕੇ ਉੱਤੇ ਆ ਗਿਆ।
ਆ ਗਿਆ।
ਆਹ ਅੰਡਾ ਠੀਕ ਆ, ਉਹ ਗਿਆ ਥੱਲੇ।
ਹਾਂ, ਦੋਨੇ ਹੀ ਫਿਰ ਖਰਾਬ ਹੈ ਇਸ ਹਿਸਾਬ ਨਾਲ।
ਹਾਂ ਉਹ ਵੀ ਠੀਕ ਆ,
ਵੇਟ ਦਾ ਹੀ ਪਤਾ ਲੱਗ ਜਾਂਦਾ ਵੀ ਸਹੀ ਹੈ।
ਵੇਟ ਦਾ ਹੀ ਪਤਾ ਲੱਗ ਜਾਂਦਾ। ਹਾਂ ਗਰਮੀ ਨਜਾਇਜ਼ ਆ ਬਈ, ਤਾਂ ਕਰਕੇ ਹਨਾ ਜ਼ਰੂਰੀ ਆ
ਜਿਹੜੇ ਉੱਤੇ ਬਹਿ ਜਾਂਦੇ ਉਹ ਉੱਤੇ ਬਹਿ।
ਚੈੱਕ ਕਰਨਾ। ਹਾਂ ਉਹ ਚਾਰ ਆਂਡੇ ਠੀਕ ਨੇ। ਲਓ ਜੀ ਪੰਜਵਾਂ ਵੀ ਠੀਕ ਆ,
ਛੇਵਾਂ। ਛੇਵਾਂ ਵੀ ਠੀਕ ਆ।
ਛੇਵਾਂ ਵੀ ਠੀਕ ਆ,
ਸੱਤਵਾਂ।
ਆ ਵੀ ਠੀਕ ਆ। ਨਾ ਖਰਾਬ ਆ ਹਨਾ ਇਹ,
ਹੂੰ।
ਇਹ ਠੀਕ ਆ।
ਸਹੀ ਆ, ਸਹੀ ਆ। ਇਹ ਆ ਅੰਡਾ ਖਰਾਬ ਆ। ਆ ਰਹਿ ਗਏ ਦੋ ਆਂਡੇ।
ਇਹ ਵੀ ਮਿਲਦਾ।
ਲਓ ਜੀ, ਇਹਨਾਂ ਦੇ ਵਿੱਚ ਬਈ 3 ਤੇ 3 6 7 8, 8 ਆਂਡੇ ਸਹੀ ਨੇ। ਆ ਲਿਆਂਦੇ ਬਈ ਦੂਜੇ ਆਂਡੇ। ਦੇਖੋ ਬਈ, ਡੱਬਾ ਭਰਿਆ ਪਿਆ ਸੀਗਾ ਤੇ ਡਾਕੂ ਦੇ ਆਂਡੇ ਕਰਕੇ ਸਾਫ਼ ਇਹਦੇ 'ਚ ਰੱਖ ਲਏ ਜਿਹੜੇ ਸਹੀ ਨੇ। ਤਾਂ ਬਾਕੀ ਜਿਹੜੇ ਆਹ ਆਂਡੇ ਨੇ ਹੁਣ ਇਹਨਾਂ 'ਚੋਂ ਚੈੱਕ ਕਰੀ ਜਾਂਦੇ ਆ, ਤਾਂ ਜਿਹੜੇ ਜਿਹੜੇ ਆਂਡੇ ਠੀਕ ਹੋਣਗੇ ਉਹ ਰੱਖ ਦਾਂਗੇ।
ਆਹ ਥਰੜੀ ਲਾਈਨ ਤਾਂ ਸਾਰੀ ਖਰਾਬ ਹੈ ਉੱਤੇ ਉੱਤੇ।
ਥੱਲੜੀ ਲਾਈਨ ਠੀਕ ਖਰਾਬ ਆ ਹਨਾ, ਜਿਹੜੇ ਤਾਂ ਵਾਲੇ ਸੀ ਇਹ ਪੁਰਾਣੇ ਨੇ, ਬਸ ਆ ਉੱਤੇ ਵਾਲੇ ਕੱਢ ਦੇ, ਜਿਹੜੇ ਥੱਲੇ ਥੱਲੇ ਰਹਿ ਗਏ ਉਹ ਰੱਖ ਦਾਂਗੇ ਇਕੱਲੇ।
ਜਿਹੜੇ ਉੱਤੇ ਉੱਤੇ ਸੀ ਉਹ ਸਾਰੇ ਸਹੀ ਆ, ਆਹ ਖਰਾਬ। ਬਸ ਆਹ ਖਰਾਬ ਨੇ।
ਤਾਂ ਮਿੱਤਰੋ ਬਈ ਸਾਰੇ ਆਂਡੇ ਕਰ ਲਏ ਤਿਆਰ, ਇੱਧਰ ਨਿਸ਼ਾਨੀਆਂ ਲਾ ਕੇ ਰੱਖਤੇ ਤੇ ਆ ਜਿਹੜੇ ਦੂਜੇ ਆਂਡੇ ਸੀ ਆਹ ਸਾਫ਼ ਕਰ ਲਏ, ਪਾਣੀ ਚੋਂ ਕੱਢ ਲਏ ਤੇ ਉਹ ਅੱਡ ਕੱਢਤੇ, ਖਰਾਬ ਨੇ ਜਿਹੜੇ, ਆ ਵੀ ਖਰਾਬ ਨੇ, ਆਹ ਸਾਰੇ ਆਂਡੇ ਸਹੀ ਨੇ, ਇਹਨਾਂ ਨੂੰ ਰੱਖਣ ਲੱਗੇ ਆਪਾਂ ਮਸ਼ੀਨ 'ਚ। ਲਓ ਜੀ, ਚੱਲ ਪਈ ਮਸ਼ੀਨ। ਆਹ ਬੱਲਬ ਖਰਾਬ ਹੈ ਇਹਦਾ ਇੱਕ, ਮੈਨੂੰ ਤਾਂ ਲੱਗਦਾ ਖਰਾਬ ਹੋ ਗਿਆ। ਇਹਦੇ ਨਾਲ ਆਪਾਂ ਨੂੰ ਇੱਕ ਬੱਲਬ ਦਿੱਤਾ ਸੀ ਨਾ, ਉਹ ਲਾ ਦਿੰਨੇ ਆਂਗੇ। ਤਾਂ ਮਿੱਤਰੋ ਇੱਕ ਬੱਲਬ ਬਈ ਆਪਣਾ ਖਰਾਬ ਆ, ਆਹ ਬੱਲਬ ਆਪਾਂ ਤਾਰ ਦਿੰਨੇ ਆ ਤੇ ਇੱਧਰ ਆਪਾਂ ਨੂੰ ਬੱਲਬ ਮਿਲਿਆ ਸੀ ਨਾਲ ਇੱਕ, ਦੋ ਮਿਲੇ ਸੀਗੇ, ਆਹ ਚੜਾ ਦਿੰਨੇ ਆ ਨਵਾਂ ਬੱਲਬ। ਲਓ ਜੀ, ਆਹ ਸੀ ਆਪਣਾ ਨਵਾਂ ਬੱਲਬ। ਲਓ ਜੀ, ਚੱਲ ਪਿਆ। ਤਾਂ ਮਿੱਤਰੋ ਕੰਮ ਸੈੱਟ ਆ। ਮਿੱਤਰੋ ਜਿਹੜੇ ਆਂਡੇ ਆਪਣੇ ਜਮਾਂ ਠੀਕ ਨੇ ਇਹਨਾਂ ਨੂੰ ਰੱਖਾਂਗੇ ਆਪਾਂ ਬੱਲਬ ਦੇ ਕੋਲੇ, ਕਿਉਂਕਿ ਇੱਥੇ ਜ਼ਿਆਦੇ ਬੱਚੇ ਨਿਕਲਦੇ ਨੇ। ਜਿਹੜੇ ਆਂਡੇ ਬੱਲਬ ਦੇ ਕੋਲੇ ਹੁੰਦੇ ਨੇ ਉਹਨਾਂ ਚੋਂ ਬੱਚੇ 101% ਨਿਕਲਦੇ ਨੇ, ਤਾਂ ਕਰਕੇ ਬਈ ਆ ਬੱਲਬ ਦੇ ਕੋਲੇ ਕਰਤੇ। ਪਰਲੇ ਬੱਲਬ ਥੱਲੇ ਆਪਾਂ ਰੱਖ ਦਾਂਗੇ ਪਾਣੀ ਦੀ ਕੌਲੀ। ਆ ਰਹਿ ਗਏ ਬਈ 4 ਆਂਡੇ, ਦੇਖੋ ਬਈ ਇੱਧਰ ਰੱਖਤੇ। ਆ ਸੀਗੇ ਬਈ ਲਾਸਟ 2 ਆਂਡੇ ਡਾਕੂ ਦੇ ਆਂਡਿਆਂ ਚੋਂ, ਆ ਵੀ ਰੱਖਤੇ। ਤੇ ਆ ਸੀ ਬਈ ਆਪਣੀ ਪਾਣੀ ਦੀ ਕੌਲੀ, ਇਹ ਰੱਖਾਂਗੇ ਆਪਾਂ ਇੱਥੇ, ਉਰੇ ਰੱਖਾਂਗੇ ਬਈ ਬੱਲਬ ਦੇ ਜਮਾ ਥੱਲੇ। ਆ ਨੇ 10 ਆਂਡੇ, 10 ਨੇ ਪਤਾ ਨਹੀਂ 12 13 ਨੇ, ਬਸ ਆ ਨੇ, ਆ ਵੀ ਰੱਖ ਦਿੰਨੇ ਆ ਸਾਰੇ। ਲਓ ਜੀ, ਆ ਰਹਿ ਗਏ 2 ਆਂਡੇ। ਚੱਕੋ ਬਈ, ਸਾਰੇ ਆਂਡੇ ਆਪਾਂ ਰੱਖਤੇ ਮਸ਼ੀਨ 'ਚ। ਤੇ ਹੁਣ ਦੇਖਾਂਗੇ ਬਈ ਡਾਕੂ ਦੇ ਕਿੰਨੇ ਆਂਡਿਆਂ 'ਚੋਂ ਬੱਚੇ ਨਿਕਲਦੇ ਨੇ ਤੇ ਬਾਕੀ ਆਂਡਿਆਂ 'ਚੋਂ ਕਿੰਨੇ। ਅੱਜ ਤਰੀਕ ਕਿੰਨੀ ਆ? ਅੱਜ 25 ਤਰੀਕ ਆ ਹਨਾ। ਤਾਂ ਮਿੱਤਰੋ ਅੱਜ 25 ਆ ਬਈ, ਸਹੀ 20 ਦਿਨਾਂ ਬਾਅਦ ਦੇਖਾਂਗੇ ਕੀ ਰਿਜ਼ਲਟ ਆਉਂਦਾਗਾ। ਆਇਓ ਫਿਰ ਕਰੀਏ ਬੰਦ ਮਸ਼ੀਨ ਨੂੰ।
ਲਓ ਜੀ, ਗੱਡੀ ਲਈ ਆਪਾਂ ਕੱਢ ਬਈ। ਹਾਂ ਬਈ, ਤੁਸੀਂ ਕਿੱਧਰ ਲਮਕ ਗਏ?
ਅਸੀਂ ਪਹਿਲੀ ਬੈਠੇ ਸੀ ਗੱਡੀ 'ਚ।
ਅੱਛਾ, ਆਇਓ ਫਿਰ ਚੱਲ ਕੇ ਮਿਲਦੇ ਆਂ।
ਬਹੁਤ ਟਾਈਮ ਬਾਅਦ ਮਿੱਠੂ ਨੂੰ ਦੇਖ।
ਕਿਹਨੂੰ ਦੇਖੇਗਾ? ਗ੍ਰੀਨ ਨੂੰ। ਅੱਛਾ, ਗ੍ਰੀਨ ਉੱਥੇ, ਚੱਲ ਦੇਖਦੇ ਆ।
ਮਿੱਠੂ ਵੀ ਆ।
ਕੀ ਮਿਲੇਗਾ? ਅੱਛਾ,
ਜੈਕੀ ਨਾ ਖੁੱਲਾ ਹੋਵੇ, ਜੈਕੀ ਨਾ ਖੁੱਲਾ, ਜੈਕੀ ਨਾ ਖੁੱਲਾ ਹੋਵੇ।
ਆਇਓ ਚਲੀਏ। ਇੱਧਰ ਰੱਖ ਲਈ ਕੀਤਾ ਉਹਦੇ ਕੋਲੇ, ਹੱਥ ਰੱਖ ਲਈ ਉੱਤੇ। ਆ ਗਈ ਵੀ ਆ ਗਈ, ਮਿੱਠੀ ਆ ਗਈ ਆਪਣੀ ਬਹੁਤ ਟਾਈਮ ਬਾਅਦ। ਲੈ ਵੀ ਬੈਠ ਇੱਥੇ। ਚੱਕੋ ਬਈ, ਇੱਧਰ ਆ ਗਿਆ ਆਪਣਾ ਬੋਲਣ ਵਾਲਾ ਤੋਤਾ। ਮਹੀਨੇ ਡੇਢ ਮਹੀਨੇ ਬਾਅਦ ਆਇਆ ਬਈ। ਇਹ ਚੱਲ ਗਿਆ ਸੀਗਾ, ਮਹੀਨੇ ਤੋਂ ਉੱਤੇ ਹੋ ਗਿਆ। ਹਾਂ ਵੀ ਮਿੱਠੂ, ਕਿਵੇਂ ਆ? ਠੀਕ ਆ? ਚੂਰੀ ਖਾਣੀ ਆ? ਇੱਧਰ ਆ, ਖਾਏਗਾ ਚੂਰੀ? ਚੂਰੀ ਨਹੀਂ, ਤੈਨੂੰ ਤਰ ਖਵਾਵਾਂਗੇ ਠੰਡੀ ਠੰਡੀ, ਗਰਮੀ ਬਹੁਤ ਆ। ਇੱਧਰ ਪਈ ਆ ਬਈ ਤਰ, ਆ ਖਵਾਉਣੇ ਇਹਨੂੰ। ਇਹਨੂੰ ਬਾਹਰ ਕੱਢੀਏ ਅੱਜ, ਨਾਲੇ ਇਹਨੂੰ ਨਵਾਉਣੇ ਆ ਹਨਾ। ਬਫਾਰਾ ਮਾਰਦੇ ਆ ਤੇ। ਲੈ ਵੀ ਆਇਆ, ਤਰ ਖਾ ਲਾ। ਬਾਹਰ ਆਇਆ, ਬਾਹਰ ਇੱਥੇ ਆ, ਆਇਆ ਇੱਧਰ ਆ।
ਅੱਗੇ ਨਾ ਇੱਕ ਕੰਮ ਬਾਹਰ ਯਾਰ।
ਇਹਨੂੰ ਬਾਹਰ ਕਿਵੇਂ ਕੱਢੀਏ ਯਾਰ? ਨਾ ਨਾ, ਭੱਜਦਾ ਨਹੀਂ, ਨਹੀਂ ਭੱਜਦਾ।
ਨਹੀਂ।
ਆਹ ਤੋੜ ਲਈ ਬਈ ਇਹਨੇ ਤਰ ਤੇ ਲੱਗ ਗਿਆ ਖਾਣ। ਠੰਡੀ ਠੰਡੀ ਤਰ ਆ, ਲੈ ਵੀ ਖਾ। ਆਹ ਤਰ ਦਾ ਟੁਕੜਾ ਬਈ ਆਪਾਂ ਇੱਥੇ ਲਮਕਾ ਦਿੰਨੇ ਆ, ਇੱਥੋਂ ਖਾ ਲੂਗਾ ਹਨਾ। ਲਓ ਜੀ, ਆਹ ਲਮਕਾਤਾ। ਲੈ ਵੀ ਮਿੱਠੂ, ਇੱਥੋਂ ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ। ਆਜਾ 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 ਆਜਾ
ਬੁਲਾਈਏ ਇਹਨੂੰ।
ਆਜਾ। ਲਓ ਜੀ, ਆ ਲੱਗ ਗਿਆ ਖਾਣ। ਤਾਂ ਮਿੱਤਰੋ, ਇਹਨੂੰ ਖਾਣ ਤੋਂ ਤਰ ਤੇ ਇੱਧਰ ਆ ਗਿਆ ਭਫਾਰਾ। ਆਇਓ ਬਈ ਇਹਨੂੰ ਨਮਾਈਏ, ਗਰਮੀ ਬਹੁਤ ਆ। ਲੈ ਮਿੱਠੂ, ਨਮਾਉਣ ਲੱਗਿਆ ਤੈਨੂੰ। ਨਾ ਨਾ ਨਾ, ਸ਼ਾਬਾਸ਼, ਵੈਰੀ ਗੁੱਡ। ਦੇਖੋ ਬਈ ਕਿਵੇਂ ਭੱਜਦਾਗਾ। ਸਿਰ ਸੁਰ ਤੇ ਮਾਰ ਦਿੰਨੇ ਆ, ਵਧੀਆ ਠੰਡਾ ਹੋ ਜੂ ਕੰਮ।
ਗਰਮੀ ਤਾਂ ਬਹੁਤ
ਹੋਰ ਗਰਮੀ ਬਹੁਤ ਆ। ਭੱਜਦਾ ਕਿੱਧਰ ਹੋਈ? ਨਹਾਉਣ ਤੋਂ ਚੱਲਦਾ।
ਨਾ ਤਾਂ ਮੈਂ ਨਹੀਂ।
ਲਓ ਜੀ, ਬਹੁਤ ਆ ਇੱਕ ਵਾਰੀ। ਤਾਂ ਮਿੱਤਰੋ, ਫੁਹਾਰਾ ਮਾਰਤਾ ਚੰਗੀ ਤਰ੍ਹਾਂ ਆਪਾਂ ਮਿੱਠੂ ਤੇ, ਐਨ ਠੰਡਾ ਹੋ ਗਿਆ ਬਈ ਪੂਰਾ। ਲੈ ਵੀ ਚੱਕ, ਤੇਰਾ ਪਾਣੀ ਆ ਗਿਆ, ਪੀ ਲੈ ਇੱਥੋਂ। ਹਾਂ, ਕਹਿੰਦਾ ਸੀ ਇਹ ਮਿੱਠੂ ਚੂਰੀ ਖਾਣੀ ਆ, ਫਿਰ ਹਟ ਗਿਆ। ਜਦੋਂ ਐ ਕਹਿੰਦਾ ਹੁੰਦਾ ਨਾ ਟੈਂ ਟੈਂ, ਇਹ ਦੁਆ ਤਾਂ ਕਹਿੰਦਾ ਹੁੰਦਾ ਇਹ ਚੂਰੀ ਖਾਣੀ ਆ। ਆ ਸੀ ਬਈ ਛੱਲੀ, ਇੱਧਰ ਇਹਨੂੰ ਆ ਰੱਖ ਦਿੰਨੇ ਆ, ਆ ਖਾ ਲੂਗਾ। ਤਾਂ ਮਿੱਤਰੋ ਦਾਣਾ ਪਾਣੀ ਇਹਦਾ ਹੋ ਗਿਆ। ਬਾਕੀ ਬਈ ਮੋਸਟ welcome ਮਿੱਠੂ ਦਾ, ਅਗੇਨ welcome back. ਚੱਕੋ ਬਈ, ਸਾਰਾ ਪੀਸ ਹੀ ਕੱਢ ਲਿਆ ਤਰਦਾ। ਕਹਿੰਦਾ ਦੰਦੀਆਂ ਨਾਲ ਨਹੀਂ ਸਵਾਦ ਆਉਂਦਾ, ਸਿੱਧਾ ਹੀ ਚੱਕਦੇ ਆ ਕੰਮ। ਫੜਦਾ ਫੜਦਾ, ਹਾਂ ਆ ਫੜ ਲਈ ਬਈ ਇਹਨੇ ਪੈਰ 'ਚ ਤੇ ਚੱਕ ਦੇ ਫੱਟੇ, ਖਾ ਲਾ ਠੰਡੀ ਠੰਡੀ ਤਾਰਾ, ਅੰਦਰ ਠੰਡ ਪੈ ਜੂ ਤੇਰੇ।